Char laavan Guru Ramdas Ji ਦੀ ਪਵਿੱਤਰ ਰਸਨਾ ਤੋਂ ਉਚਾਰਨ ਕੀਤੀਆਂ ਹੋਈਆਂ ਇਹ ਪਾਠ ਹੈ। ਇਹ ਅਸਲ ਦੇ ਵਿੱਚ ਚਾਰ ਅਵਸਥਾਵਾਂ ਹਨ। ਚਾਰ ਅਵਸਥਾ। ਪਹਿਲੀ ਅਵਸਥਾ ਜਿਹੜੀ ਹੈ, ਇਹ ਰੱਬ ਦੇ ਘਰ ਤੱਕ ਪਹੁੰਚਣ ਦੀ, ਕਿ ਪਹਿਲੀ ਅਵਸਥਾ ਦੇ ਵਿੱਚ, ਪਹਿਲੀ ਲਾਂ ਦੇ ਵਿੱਚ ਹਰ ਪਹਿਲੜੀ ਲਾਵ ਪ੍ਰਵਿਰਤੀ ਕਰਮ ਦ੍ਰਿੜਾਇਆ ਬਲਰਾਮ ਜੀਓ, ਬਾਣੀ ਬ੍ਰਹਮਾ ਵੇਦ ਧਰਮ ਦ੍ਰਿੜੋ ਪਾਪ ਤਜਾਇਆ ਬਲਰਾਮ ਜੀਓ। ਆਪਾਂ ਬਹੁਤ ਸਾਰੇ ਸੱਜਣਾ ਦੇ ਵਿਆਹ ਕਾਰਜ ਹੋਏ ਹਨ, ਬਹੁਤ ਸਾਰੇ ਸੱਜਣਾ ਦੇ, ਤੇ 22 ਜਾਣਿਆਂ ਦੇ ਅੱਜ ਹੋਏ ਹਨ। ਤੇ ਮੈਂ ਮਨ ਦੇ ਵਿੱਚ ਅੰਦਾਜ਼ਾ ਲਾ ਰਿਹਾ ਸਾਂ, ਵੈਸੇ ਨਾ ਅੱਜ ਕੱਲ੍ਹ ਜਦੋਂ ਕਿਤੇ ਵਿਚਰਦੇ ਹਾਂ, ਤੁਹਾਨੂੰ ਵੀ ਕਹਿੰਦੇ ਹੋਣਗੇ, ਸਾਨੂੰ ਵੀ ਕਹਿੰਦੇ ਹੋਣਗੇ ਕਿ ਭਾਈ ਸਾਹਿਬ ਜੀ ਵਿਚੋਲੇ ਬਣੋ, ਸਾਡਾ ਮੁੰਡਾ ਜਵਾਨ ਹੋ ਗਿਆ, ਬੱਚੀ ਨਹੀਂ ਲੱਭਦੀ ਪਈ, ਰਿਸ਼ਤਾ ਨਹੀਂ ਲੱਭਦਾ ਪਿਆ। ਕਈ ਵਾਰੀ ਬਾਹਰ ਅੰਦਰ ਵਿਚਰਦੇ ਆ ਨਾ ਦੇਸ਼ਾਂ ਪ੍ਰਦੇਸ਼ਾਂ ਦੇ ਵਿੱਚ। ਹੁਣ ਅੱਜ 22 ਜਾਣਿਆਂ ਦਾ ਵਿਆਹ ਹੋਇਆ ਹੈ ਤੇ ਬੜਿਆਂ ਜਾਣਿਆਂ ਦਾ ਆਪਾਂ ਸਾਰੇ ਗ੍ਰਸਤੀ ਹਾਂ, ਤੇ ਕਈ ਵਾਰੀ ਪਾਠ ਵੀ ਹੋਇਆ, ਸਾਡੀਆਂ ਲਾਵਾਂ ਵੀ ਹੋਈਆਂ, ਵਿਆਹ ਵੀ ਹੋਏ, ਬੱਚਿਆਂ ਦੇ ਵੀ ਕੀਤੇ, ਪਰ ਸਾਨੂੰ ਕਈ ਵਾਰੀ ਲਾਵਾਂ ਦਾ ਪਤਾ ਹੀ ਨਹੀਂ ਕਿ ਲਾਵਾਂ ਦਾ ਮਤਲਬ ਕੀ ਹੈ, ਲਾਵਾਂ ਦੇ ਵਿੱਚ ਕਿਹਾ ਕੀ ਗਿਆ ਹੈ। ਲਾਵਾਂ ਵਾਲੇ ਪਾਸੇ ਚਲੋ ਪੜ੍ਹ ਲਿਆ, ਉੱਠ ਗਏ। ਔਰ ਕਈ ਵਾਰੀ ਤਾਂ ਜਦੋਂ ਕਦੇ ਵਿਆਹਾਂ ਤੇ ਜਾਂਦੇ ਹਾਂ ਤੇ ਉਹ ਸਾਡੇ ਜਿਹੜੇ ਨੌਜਵਾਨ ਹਨ ਉਹਨਾਂ ਨੂੰ ਪਤਾ ਵੀ ਨਹੀਂ ਹੁੰਦਾ ਕਿ ਉੱਠਣਾ ਕਦੋਂ ਹੈ, ਬੈਠਣਾ ਕਦੋਂ ਹੈ। ਉਹ ਵੀ ਇਸ਼ਾਰੇ ਨਾਲ ਹੀ ਕੰਮ ਚੱਲਦਾ ਹੈ ਕਿ ਭਾਈ ਤੁਰੋ, ਬਹਿ ਜਾਓ, ਉੱਠ ਜਾਓ, ਇਹ ਵੀ ਨਹੀਂ ਪਤਾ ਹੁੰਦਾ। ਤੇ ਮਤਲਬ ਤਾਂ ਬੜੀ ਦੂਰ ਦੀ ਗੱਲ ਹੈ, ਉਹ ਤਾਂ ਬਹੁਤ ਦੂਰ ਦੀ ਗੱਲ ਹੈ। ਇਸ ਕਰਕੇ ਨਾ ਬੇਨਤੀ, ਮੈਂ ਬੱਚਿਆਂ ਨੂੰ ਬੇਨਤੀ ਕਰਾਂਗਾ ਜਿਹੜੇ ਅੱਜ ਬੈਠੇ ਹਨ ਕਿ ਘਰਾਂ ਦੇ ਵਿੱਚ ਜਾ ਕੇ ਨਾ, ਅੱਜ ਕੱਲ੍ਹ ਤਾਂ ਮੋਬਾਈਲਾਂ ਦੇ ਵਿੱਚੋਂ ਸਾਰਾ ਕੁਝ ਨਿਕਲ ਆਉਂਦਾ ਹੈ, ਲਾਵਾਂ ਦੀ ਵਿਆਖਿਆ ਜ਼ਰੂਰ ਪੜ੍ਹਿਓ ਜੀ। ਇਹ ਬੜਾ ਵੱਡਾ ਕਾਰਜ ਹੋਇਆ ਇਹਨਾਂ ਲਾਵਾਂ ਦੀ ਵਿਆਖਿਆ। ਪਹਿਲੀ ਜਿਹੜੀ ਲਾਵ ਹੈ ਉਹਦੇ ਵਿੱਚ ਚੌਥੇ ਪਾਤਸ਼ਾਹ ਧੰਨ Guru Ramdas Ji ਕਹਿ ਰਹੇ ਹਨ, ਗੁਰਮੁਖੋ ਜੇ ਰੱਬ ਦੇ ਘਰ ਤੱਕ ਪਹੁੰਚਣਾ ਹੈ ਨਾ, ਪਰਮਾਤਮਾ ਦੇ ਵਿੱਚ ਇੱਕਮਿਕ ਹੋਣਾ ਹੈ, ਤੇ ਪਹਿਲੀ ਲਾਵ ਇਹ ਗੱਲ ਆਖਦੀ ਹੈ ਕਿ ਭਾਈ ਰੱਬ ਦੇ ਘਰ ਦੇ ਨਾਲ ਧਾਰਮਿਕ ਗ੍ਰੰਥਾਂ ਦੇ ਨਾਲ ਜੁੜੋ, ਬਾਣੀ ਪੜ੍ਹੋ, ਗ੍ਰੰਥ ਪੜ੍ਹੋ। ਹਰ ਪਹਿਲੜੀ ਲਾਵ ਪ੍ਰਵਿਰਤੀ ਕਰਮ ਦ੍ਰਿੜਾਇਆ ਬਲਰਾਮ ਜੀਓ, ਬਾਣੀ ਬ੍ਰਹਮਾ ਵੇਦ ਧਰਮ ਦ੍ਰਿੜੋ ਪਾਪ ਤਜਾਇਆ ਬਲਰਾਮ ਜੀਓ। ਪਹਿਲੀ ਲਾਵ ਇਹ ਕਹਿੰਦੀ ਹੈ, ਐ ਸੱਜਣਾ ਗ੍ਰੰਥਾਂ ਦੇ ਨਾਲ ਜੁੜ, ਬਾਣੀ ਦੇ ਨਾਲ ਜੁੜ, ਸਿਮਰਨ ਦੇ ਨਾਲ ਜੁੜ। ਜਿਵੇਂ ਆ ਸੱਜਣ ਥੋੜਾ ਕੁ ਸਮਾਂ ਸਿਮਰਨ ਕਰਾ ਰਹੇ ਸਨ, ਕੀ ਹੋਏਗਾ?
ਜਿਹੜੀ ਦੂਸਰੀ ਲਾਵ ਹੈ, ਦੂਸਰੀ ਅਵਸਥਾ ਜਿਹੜੀ ਹੈ, ਉਹਦੇ ਵਿੱਚ ਫਿਰ ਬਚਨ ਕੀਤਾ ਗਿਆ, ਹਰ ਦੂਜੜੀ ਲਾਵ ਸਤਿਗੁਰ ਪੁਰਖ ਮਿਲਾਇਆ ਬਲਰਾਮ ਜੀਓ। ਕੀ ਹੋਏਗਾ? ਦੂਜੀ ਜਿਹੜੀ ਲਾਵ ਹੈ ਉਹਦੇ ਵਿੱਚ ਸਾਰੀ ਵਿਆਖਿਆ ਹੈ ਕਿ ਤੇਰਾ ਜਿਹੜਾ ਮਿਲਾਪ ਹੈ ਉਹ ਰੱਬ ਦੇ ਨਾਲ ਹੋ ਜਾਏਗਾ, ਤੂੰ ਪਰਮਾਤਮਾ ਦੇ ਵਿੱਚ ਲੀਨ ਹੋ ਜਾਏਗਾ। ਇਹ ਸਾਰੀ ਜਿਹੜੀ ਲਾਵ ਹੈ ਦੂਜੀ, ਇਹਦੀ ਵਿਆਖਿਆ ਪੜ੍ਹੋਗੇ ਤੇ ਰੱਬ ਦੇ ਵਿੱਚ ਲੀਨਤਾ ਦੀ ਗੱਲ ਹੈ। ਤੇ ਤੀਜੀ ਜਿਹੜੀ ਲਾਵ ਹੈ, ਹਰ ਤੀਜੜੀ ਲਾਵ ਮਨ ਚਾਉ ਭਇਆ ਬੈਰਾਗੀਆ ਬਲਰਾਮ ਜੀਓ। ਤੀਜੀ ਜਿਹੜੀ ਲਾਵ ਹੈ, ਤੀਜੀ ਜਿਹੜਾ ਸ਼ਬਦ ਹੈ, ਤੀਜਾ ਜਿਹੜੀ ਇਹ ਭਾਗ ਹੈ ਲਾਵਾਂ ਦਾ, ਉਹਦੇ ਵਿੱਚ ਫਿਰ ਇਹ ਹੈ ਕਿ ਤੁਹਾਡੇ ਅੰਦਰ ਖੇੜਾ ਪੈਦਾ ਹੋ ਜਾਏਗਾ, ਆਨੰਦ ਪੈਦਾ ਹੋ ਜਾਏਗਾ। ਜਦੋਂ ਵਿਆਹ ਹੋਏਗਾ ਨਾ, ਜੇ ਤੁਸੀਂ ਬਾਣੀ ਦੇ ਨਾਲ ਜੁੜੇ ਹੋਵੋਗੇ, ਜੇ ਤੁਸੀਂ ਉਹ ਲਾਵਾਂ ਪੜ੍ਹੀਆਂ ਹੋਣਗੀਆਂ, ਤੁਹਾਨੂੰ ਜ਼ਿੰਦਗੀ ਜਿਉਣ ਦਾ ਢੰਗ ਪਤਾ ਲੱਗ ਜਾਏਗਾ ਤੇ ਤੁਹਾਡੇ ਅੰਦਰ ਖੇੜਾ, ਆਨੰਦ, ਚਾਉ ਪੈਦਾ ਹੋ ਜਾਏਗਾ। ਜਦੋਂ ਕੁਛ ਪ੍ਰਾਪਤੀ ਹੁੰਦੀ ਹੈ ਨਾ ਆਪਾਂ ਨੂੰ, ਕੋਈ ਕੰਮ ਆਪਣਾ ਸਵਰਦਾ ਹੈ, ਫਿਰ ਮਨ ਦੇ ਵਿੱਚ ਬੜਾ ਵੱਡਾ ਚਾਅ ਪੈਦਾ ਹੋ ਜਾਂਦਾ ਹੈ, ਸਾਡੇ ਪੈਰ ਧਰਤੀ ਤੇ ਨਹੀਂ ਲੱਗਦੇ। ਤੀਜੀ ਅਵਸਥਾ ਦੇ ਵਿੱਚ, ਤੀਜੀ ਲਾਂਵ ਦੇ ਵਿੱਚ ਚਾਅ ਦੀ ਗੱਲ ਕੀਤੀ ਗਈ ਹੈ, ਉਮਾਹ ਦੀ, ਪ੍ਰੇਮ ਦੀ ਗੱਲ ਕੀਤੀ ਗਈ ਹੈ। ਤੇ ਜਿਹੜੀ ਅਖੀਰਲੀ ਤੇ ਚੌਥੀ ਲਾਵ ਹੈ ਨਾ, ਹਰ ਚੌਥੜੀ ਲਾਵ ਮਨ ਸਹਿਜ ਭਇਆ। ਜਿਹੜੀ ਚੌਥੀ ਅਵਸਥਾ ਹੈ, ਚੌਥੀ ਜਿਹੜੀ ਲਾਵ ਹੈ, ਉਹ ਇਹ ਸੰਕੇਤ ਕਰਦੀ ਹੈ, ਜਦੋਂ ਕਿਸੇ ਨੂੰ ਕੋਈ ਪ੍ਰਾਪਤੀ ਹੁੰਦੀ ਹੈ, ਇੱਕ ਵਾਰੀ ਤੁਹਾਨੂੰ ਧਰਤੀ ਤੇ ਪੈਰ ਨਹੀਂ ਲੱਗਦੇ, ਹੌਲੀ ਹੌਲੀ ਫਿਰ ਬਾਅਦ ਵਿੱਚ ਨਾ ਉਹਦੇ ਅੰਦਰ ਸਹਿਜ, ਠਹਿਰਾਓ, ਅਡੋਲਤਾ ਪੈਦਾ ਹੋ ਜਾਂਦੀ ਹੈ, ਲੀਨਤਾ ਪੈਦਾ ਹੋ ਜਾਂਦੀ ਹੈ, ਟਿਕਾ ਆ ਜਾਂਦਾ ਹੈ। ਜਦੋਂ ਕੋਈ ਸੱਜਣ ਰੱਬ ਦੇ ਘਰ ਦੇ ਨਾਲ ਜੁੜਦਾ ਹੈ, ਚਾਅ ਤੋਂ ਬਾਅਦ, ਉਤਸ਼ਾਹ ਤੋਂ ਬਾਅਦ ਫਿਰ ਸਹਿਜ ਅਵਸਥਾ ਜਿਹੜੀ ਹੈ ਉਹ ਆ ਜਾਂਦੀ ਹੈ, ਮਨ ਟਿਕ ਜਾਂਦਾ ਹੈ, ਬਹਿ ਜਾਂਦਾ ਹੈ, ਉਹ ਫਿਰ ਬੰਦਾ ਹੌਲੀ ਹੌਲੀ ਪਰਮਾਤਮਾ ਦੇ ਵਿੱਚ ਲੀਨ ਹੋ ਜਾਂਦਾ ਹੈ। ਉਹ ਗ੍ਰਸਤੀ ਲੋਕ ਜਿਹੜੇ ਇਸ ਢੰਗ ਦੇ ਨਾਲ ਗ੍ਰੰਥਾਂ ਦੇ ਨਾਲ ਜੁੜਨ, ਹੌਲੀ ਹੌਲੀ ਪਾਪ ਮੈਲ ਖਤਮ ਹੋ ਜਾਂਦੀ ਹੈ ਔਰ ਫਿਰ ਪਰਮਾਤਮਾ ਦੇ ਵਿੱਚ ਲੀਨਤਾ ਹੁੰਦੀ ਹੈ, ਚਾਅ ਪੈਦਾ ਹੋ ਜਾਂਦਾ ਹੈ ਤੇ ਸਹਿਜ ਆ ਜਾਂਦਾ ਹੈ। ਇਹ ਇੱਕ ਸਫ਼ਰ ਹੈ ਜੀਵ ਦਾ ਪਰਮਾਤਮਾ ਦੇ ਵਿੱਚ ਲੀਨ ਹੋਣ ਦਾ।